ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ੰਭੂ ਮੋਰਚੇ ਦੇ ਉੱਤੇ ਖੜ੍ਹੇ ਹਾਂ, ਜਿੱਥੇ ਅੱਜ ਜਿਹੜਾ ਦਿੱਲੀ ਵੱਲ ਨੂੰ ਕੂਚ ਕਰਨ ਲੱਗੇ ਨੇ ਕਿਸਾਨ। ਔਰ ਦੇਖੋ ਤੁਸੀਂ ਕਿਵੇਂ ਵੱਡੀ ਤਾਦਾਦ ਦੇ ਵਿੱਚ ਪੂਰੇ ਇੰਡੀਆ ਤੋਂ ਜਿਹੜਾ ਕਿਸਾਨ ਹੈ ਇੱਥੇ ਇਸ ਮੋਰਚੇ ਦੇ ਵਿੱਚ ਪਹੁੰਚ ਚੁੱਕਿਆ ਔਰ ਜਲਦੀ ਜਿਹੜਾ ਅੱਗੇ ਵਧਣ ਦੀ ਜਿਹੜੀ ਤਿਆਰੀ ਹੈ। ਦੂਜੇ ਪਾਸੇ ਦੇਖੋ ਤੁਸੀਂ ਜਿਹੜੀ ਫੋਰਸ ਕਿਵੇਂ, ਅਸੀਂ ਬਿਲਕੁਲ ਨਾਲ ਖੜ੍ਹੇ ਹਾਂ ਉਹਦੇ। ਔਰ ਜਿਹੜੀ ਫੋਰਸ ਹੈ, ਪੂਰੇ ਵੱਡੇ ਪੱਧਰ ਤੇ ਫੋਰਸ, ਜੇਸੀਬੀਆਂ, ਬੜੀ ਬੜੀਆਂ ਮਸ਼ੀਨਾਂ, ਮਿੱਟੀ, ਕਿੱਲ ਲੋਹੇ ਦੇ ਸਾਰੇ ਲਾ ਕੇ ਰੁਕਾਵਟ ਜਿਹੜੀ ਹੈ ਕੇਂਦਰ ਸਰਕਾਰ ਨੇ ਅੱਗੇ ਸ਼ੰਭੂ ਬੈਰੀਅਰ ਤੇ ਘੱਗਰ ਦੇ ਉੱਤੇ, ਪੁਲ ਦੇ ਉੱਤੇ ਕੀਤੀ ਹੋਈ ਹੈ। ਪਰ ਅੱਜ ਦੇਖੋ ਤੁਸੀਂ ਇਸ ਪਾਸੇ, ਦੂਜੇ ਪਾਸੇ ਕਿਸਾਨਾਂ ਦੇ ਵਿੱਚ ਬੜਾ ਵੱਡਾ ਰੋਹ ਹੈ, ਬੜਾ ਵੱਡਾ ਜੋਸ਼ ਹੈ ਵੀ ਅਸੀਂ ਜਿਹੜਾ ਉਸ ਪਾਸੇ ਨੂੰ ਜਾਣਾ ਹੈ। ਸਾਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਰੋਕ ਟੋਕ ਹੈ, ਕੋਈ ਰੋਕ ਟੋਕ ਹੈ ਜਿਹੜੀ ਕਿਸਾਨਾਂ ਨੂੰ ਰੋਕ ਨਹੀਂ ਸਕਦੀ। ਤੁਸੀਂ ਦੇਖੋ ਕਿਵੇਂ ਕਿਸਾਨ ਨੌਜਵਾਨ ਕਿਵੇਂ ਆਪਣਾ ਜੋਸ਼ ਨੂੰ ਲੈ ਕੇ ਘੱਗਰ ਦਰਿਆ ਦੇ ਉੱਤੇ ਜਿਹੜਾ ਪੁਲ ਦੇ ਉੱਤੇ ਖੜ੍ਹੇ ਨੇ, ਸਿਰਫ 50 ਗਜ ਦੀ ਦੂਰੀ ਦੇ ਉੱਤੇ। ਉਧਰ ਦੂਜੇ ਪਾਸੇ ਦਿਖਾ ਵੀ ਫੋਰਸ, 50 ਗਜ ਦੀ ਦੂਰੀ ਦੇ ਉੱਤੇ ਜਿਹੜੀ ਫੋਰਸ ਹੈ ਉਹ ਲੱਗੀ ਹੋਈ ਹੈ ਔਰ ਨੌਜਵਾਨ ਜਿਹੜੇ ਨੇ ਬਿਲਕੁਲ ਨਾਲ ਖੜ੍ਹੇ ਨੇ। ਔਰ ਹੁਣ ਜਲਦੀ ਜਿਹੜਾ ਅਸੀਂ ਅੱਗੇ ਵਧਣ ਦੀ ਤਿਆਰੀ ਕਰ ਰਹੇ ਹਾਂ। ਉਹ ਦੇਖੋ ਅੱਗੇ ਦਿਖਾਇਓ ਦੂਸਰੇ ਪਾਸੇ।
ਦਿਖਾਤਾ ਹੈ।
ਉਧਰ ਦੇਖੋ ਸਾਰੇ ਹੀ ਨਾਲ ਜੇਸੀਬੀਆਂ, ਵੱਡੀਆਂ ਵੱਡੀਆਂ ਮਸ਼ੀਨਾਂ, ਫੋਰਸ ਪੂਰੀ ਲੱਗੀ ਹੋਈ ਹੈ। ਪਰ ਕਿਸਾਨ ਇਸ ਪਾਸੇ ਇਹ ਵੀ ਪੂਰੇ ਡਟੇ ਹੋਏ ਨੇ ਵੀ ਅਸੀਂ ਜਿਹੜੀ ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਹੈ। ਸੋ ਉਮੀਦ ਹੈ ਕਿ ਅਸੀਂ ਜਿਹੜਾ ਅੱਜ ਇਸ ਜਿਹੜਾ ਘੱਗਰ ਦਾ ਪੁਲ ਹੈ, ਇਹਨੂੰ ਕ੍ਰਾਸ ਕਰਕੇ ਦਿੱਲੀ ਵੱਲ ਨੂੰ ਵਧਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।